ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ।
ਬੰਦੇ ਦੀ ਗੱਲ ਕਰਨੀ ਆ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਕਮਲ ਡੇਅਰੀ ਫਾਰਮ, ਪਿੰਡ ਭਗਵਾਨਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਤੇ ਇੱਕ ਟਰੈਕਟਰ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਕਮਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਕਿਰਪਾ ਬਾਬੇ ਘੁੰਮਣ ਵਾਸਤੇ ਦੀ।
ਚਲੋ ਜੀ, ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਤੇ ਵੀਰ ਜੀ, ਨਾਮ ਤੇ ਐਡਰੈਸ ਦੱਸਿਓ। ਹਾਂ।
ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9881166784 ਜੀ।
ਠੀਕ ਹੈ ਜੀ, 06784 ਹੈ ਨਾ?
ਇਹ ਕਿੱਦਾਂ ਜੇ ਝੋਟੀ ਦਾ ਕਿੱਦਾਂ ਜੇ?
ਇਹ ਭਾਜੀ ਦੂਜੇ ਸੂਏ ਝੋਟੀ ਜੇ।
ਠੀਕ ਹੈ, ਦੂਜਾ ਸੂਆ।
ਹਾਂ, ਦੂਜਾ ਸੂਆ, 12 ਲੀਟਰ ਭਾਜੀ ਦੁੱਧ ਜੀ, ਠੰਡਾ ਕਰਕੇ।
ਤੇ ਬੱਚਾ ਇਹਦਾ ਹੈਗਾ ਜੇ?
ਹਾਂ, ਤਾਜੀ ਸੂਈ ਜੇ ਬਿਲਕੁਲ, ਅੰਦਰ ਉਧਰ ਬੱਚਾ ਜੀ ਬੱਚਾ।
ਠੀਕ ਹੈ ਜੀ। ਹਾਂਜੀ ਵੀਰ ਜੀ, ਹੋਇਓ ਮਾੜਾ ਸਾਈਡ ਤੇ ਕਰੀਏ, ਵਿਖਾਈ।
ਹਾਂਜੀ।
ਲਓ ਜੀ ਵੀਰ ਜੀ, ਐਨੂੰ ਮਾਰੋ ਕੈਮਰਾ ਕੂਮਰਾ ਇੱਕ ਵਾਰੀ।
ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੇ।
ਫੁੱਲ ਕੱਦ ਕਾਠ ਵਾਲੀ ਆ।
ਕਿੰਨਾ ਦੁੱਧ ਦੱਸਿਆ?
12 ਲੀਟਰ ਭਾਜੀ ਦੁੱਧ ਵਧੀਆ ਜੀ।
ਠੀਕ ਹੈ, ਜਵਾਕ?
ਜਵਾਕ ਕੱਟਾ ਜੇ ਮਗਰੇ ਦੇ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਤੇ 12 ਲੀਟਰ ਜਿਹੜਾ ਦੁੱਧ ਤਿਆਰ। ਕਿੰਨਾ ਟਾਈਮ ਹੋ ਗਿਆ ਉਸ ਸੂਈ ਨੂੰ?
ਇਹਨੂੰ ਸੂਈ ਨੂੰ ਭਾਜੀ ਹਫਤਾ ਹੋ ਗਿਆ ਜੀ।
ਠੀਕ ਆ ਜੀ, ਹਫ਼ਤੇ ਕੁ ਦੇ ਆਸ-ਪਾਸ ਟਾਈਮ ਹੋ ਗਿਆ। ਖੋਲ ਦਿਓ ਭਾਜੀ।
ਤੋਰੋ ਇਹਨੂੰ ਥੋੜੀ ਜੀ। ਲਓ ਜੀ, ਰਸ਼ੀਅਨ ਟੈਂਕ ਦੀ ਹਿਸਾਬ ਨਾਲ ਝੋਟੀ ਆ ਤੇ ਮੁੱਲ ਕਰਾਉਣਾ ਜਾਇਜ਼ ਵੀਰ ਦੇ ਕੋਲੋਂ।
ਦੇਖੋ।
ਲਓ ਜੀ, ਜੈਡ ਬਲੈਕ ਜੇ, ਕੋਠੇ ਜਿੱਡੀ ਝੋਟੀ ਆਪਾਂ ਕਹਿ ਸਕਦੇ ਆ।
ਵੀਰ, ਮਾਰਾ ਕੈਮਰਾ ਇੱਕ ਵਾਰੀ ਇਹਦੇ।
ਇਹ ਕਿੰਨਾ ਕੁ ਭਰੂ ਦੁੱਧ ਭਾਜੀ?
ਦੁੱਧ ਭਾਜੀ ਇਹ 15 ਪਲੱਸ ਕਰੂਗੀ।
ਅੱਛਾ ਜੀ, ਠੀਕ ਆ।
ਹਾਂਜੀ।
ਲਓ ਜੀ, 15 ਪਲੱਸ ਚੱਲਣ ਵਾਲੀ ਝੋਟੀ ਆ, ਕੋਈ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ। ਚੱਡਾ ਚੁੱਡਾ ਜਿਹੜਾ ਚੰਗਾ ਵਾ ਤੇ ਮੇਲ ਕਾਫ ਆ ਗਿਆ ਜੀ ਤੇ ਦੂਜਾ ਸੂਆ ਸੂਈ ਆ, ਹੈ ਵੀ ਸਿੰਗਲ ਹੱਡੀ ਕਰਮ ਵਾਲੀ
ਆ ਬੱਚਾ ਜੀ।
ਆ।
ਬੱਚੇ ਨੇ ਕੱਟੀ ਇੱਕ ਮੜੀ ਉਹ ਚੱਲਦੀ ਵੇਖੋ।
ਠੀਕ ਆ ਜੀ, ਆਹ ਵਾਲਾ ਜਵਾਕ ਆ ਗਿਆ ਜਿਹੜਾ ਬੈਠਾ, ਫੀਮੇਲ ਕਾਫ ਜੇ ਕਿ ਕੱਟਾ ਦੱਸਣ ਦੇ।
ਹਾਂ ਹਾਂ,
ਆ ਚੋ ਉਹ ਤੇ ਇੱਕ ਨੰਬਰ।
ਤੇ ਥਣ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਵਾ ਕਰਮ ਵਾਲੀ ਨੂੰ, ਚੌਵਾਂ ਨੁੱਕਰਾਂ ਦੇ।
ਸਿੰਗੀ ਸੁੰਗੀ ਝੋਟੀ ਚੰਗੀ ਲੱਗੀ ਏ।
ਠੀਕ ਹੈ ਜੀ,
ਹਾਂਜੀ, ਗੋਲ ਸਿੰਘ ਦੀ ਆ।
ਠੀਕ ਹੈ, ਠੀਕ ਹੈ ਜੀ। ਸਿੰਗ ਸੁੰਗ ਵੀ ਚਲੋ ਚੰਗਾ ਆ ਗਿਆ ਕਰਮਾਂ ਨੂੰ, ਕਰਮ ਵਾਲੀ ਨੂੰ।
ਬਾਕੀ ਐਡੇ ਐਡੇ ਵੱਡੇ ਹੋਣੇ ਜਿਹੜੇ ਇੱਧਰੋਂ ਡੇਰਾ ਸਾਈਡ ਤੋਂ ਪਸ਼ੂ ਹੁੰਦੇ ਆ ਵੈਸੇ ਜ਼ਿਆਦਾ ਉੱਚੇ ਲੰਮੇ, ਕੱਦ ਕਾਠ ਬੜਾ।
ਹਾਂਜੀ, ਠੀਕ ਆ, ਠੀਕ ਹੈ, ਠੀਕ ਹੈ।
ਬਹੁਤ ਘੱਟ ਵਗੈਰਾ ਜੀ।
ਕੱਦ ਕੁੱਦ ਵੱਲੋਂ ਕੋਈ ਸ਼ੱਕ ਨਹੀਂ ਜੇ, ਡਬਲ ਦਿਖੂਗੇ ਇੱਥੇ ਆ ਗਏ।
ਕੱਦ ਕੋਈ ਭਰਾ ਮੇਰੇ ਕੱਦ ਤੋਂ ਅੰਦਾਜ਼ਾ ਲਾਵੇ ਇੱਕ ਵਾਰੀ।
ਹਾਂਜੀ ਹਾਂਜੀ,
ਹਨਾ,
ਹੁਣ ਅਸੀਂ 6 ਫੁੱਟ ਦਾ ਸਾਡੇ ਹਿਸਾਬ ਲਾ ਲਓ ਵੀ ਕਿੰਨਾ ਕੱਦ ਹੋਊਗਾ ਝੋਟੀ ਦਾ।
ਠੀਕ ਹੈ, ਠੀਕ ਹੈ। ਮੁੱਲ ਕਿੰਨਾ ਕਰਨਾ ਦਾ?
5 ਫੁੱਟ 7 ਇੰਚ ਮੇਰਾ ਜਿਹਦੇ, ਵੇਖ ਲਓ ਕੱਦ ਤੋਂ ਹਿਸਾਬ ਲਾਓ ਤੁਸੀਂ।
ਹਾਂ
ਹਾਂਜੀ ਹਾਂਜੀ, ਕਿੰਨਾ ਕੁ ਮੁੱਲ ਹੈ ਵੀਰ ਜੀ ਇਹਦਾ?
ਹਾਂਜੀ, ਮੁੱਲ ਜੀ ਇਹਦੇ ਨਾਲ ਦੇ ਭਾਈ ਝੋਟੀਆਂ ਅਸੀਂ 25 ਦੀਆਂ 30 ਦੀਆਂ ਵੇਚੀਆਂ ਵਾ।
ਕਿੰਨਾ ਕਰਨ? ਅੱਛਾ ਜੀ,
ਹੁਣ ਝੋਟੀ ਜਿਹੜੀ ਹਾਂ ਨਾ 15 ਦੀ ਦੇ ਦਾਂਗੇ।
ਇੱਕ ਪੰਦਰਾਂ ਦੀ।
ਹਾਂਜੀ
ਨਹੀਂ, ਇਦਾਂ ਨਹੀਂ, ਆਪਾਂ ਨਹੀਂ ਇੰਨੇ ਬੜੀ ਦੂਰੋਂ ਆਏ ਜੇ, ਰੇਟ ਪਾਉਣਾ ਆਪਾਂ
ਜਾਇਜ਼ ਜਿਹਾ ਕਰੀਏ।
ਹਾਂਜੀ, ਜਾਇਜ਼ ਪਾ ਦਈਏ।
ਜਾਇਜ਼। ਝੋਟੀ ਤੁਹਾਡੀ ਚਲੋ ਹੱਕ ਰੱਖਦੀ ਆ, ਕੋਈ ਸ਼ੱਕ ਨਹੀਂ ਹੈ, ਪਰ ਜਾਇਜ਼ ਪਾਉਣਾ, ਜਾਇਜ਼ ਕਰੋ।
ਹਾਂਜੀ, ਜਾਇਜ਼ ਤੁਸੀਂ ਦੱਸ ਦਿਓ ਜੋ ਹੈਗਾ ਜੀ।
ਨਹੀਂ, ਕਰੋ ਇੱਕ ਵਾਰੀ ਫਿਰ ਕਰੋ ਨਾ, ਮਾਨ ਤਾਨ ਕਰੋ। ਨਹੀਂ, ਦੂਰੋਂ ਆਏ ਜੇ ਆਪਾਂ ਵੀ।
ਮਾਨ ਤਾਂ 2000 ਹੋਰ ਘੱਟ ਕਰ ਲਓ, 10 ਦੀ ਪਾ ਲਓ ਜਾਂ ਹੋਰ ਦੱਸ ਕੀ ਲੋੜ ਹੈ।
ਨਹੀਂ, ਦੋ ਨਹੀਂ, ਇੱਕ ਵਾਰੀ ਕਰ ਦਈਏ ਫਿਰ, ਫਿਰ ਵੇਖ ਲਓ ਘਾਟਾ ਨਾ ਪਵੇ।
ਹਾਂਜੀ, ਨਹੀਂ ਚਲੋ ਘਾਟਾ ਪਏ ਵਾਧਾ ਪਏ, ਜੇ ਤੁਹਾਨੂੰ ਮਾਨਤਾ ਉਹਨਾਂ ਦੀ ਗੱਲ ਆ ਗਈ ਤੇ ਇਹ ਕਿਹੜੀ ਗੱਲ ਹੈਗੀ ਆ ਫਿਰ।
ਬਸ ਪੰਜ ਦੀ, ਇੱਕ ਪੰਜ ਦੀ ਫਿਰ। ਠੀਕ ਹੈ ਜੀ, ਇੱਕ ਪੰਜ ਦੀ ਠੀਕ
ਇੱਕ ਪੰਜ ਦੀ।
ਹਾਂਜੀ, ਚਲੋ ਠੀਕ ਹੈ ਜੀ, ਕੋਈ ਚੱਕਰ ਨਹੀਂ ਹੈਗਾ।
ਹੈ, ਕੋਈ ਚੱਕਰ ਤਾਂ ਨਹੀਂ।
ਠੀਕ ਹੈ, ਠੀਕ ਹੈ। ਲਓ ਜੀ,
ਇਹ ਕਿਹੜੀ ਗੱਲ ਹੈਗੀ
ਠੀਕ ਹੈ, ਇੱਕ ਪੰਜ ਦੀ ਆ।
1,05,000 ਦੀ ਤੇ 15 ਪਲੱਸ ਦੁੱਧ ਚੱਲੂਗੀ।
ਹੋਰ ਚਵਾ ਪਸਵਾ ਗਾਈਆਂ ਕੋ ਠੰਡੀ ਝੋਟੀ ਹੈ, ਜਾ ਵੇਖੋ।
ਹਾਂਜੀ,
ਅੱਛਾ ਜੀ।
ਠੀਕ।
ਹਾਂਜੀ
ਕੱਦ ਘੜ ਫੁੱਲ ਜੇ, ਬਾਕੀ ਕੋਈ ਆਪਣੇ ਹਿਸਾਬ ਨਾਲ ਵੀ ਉੱਚੀ ਲੰਮੀ ਲੰਮੀ ਵੀ ਫੁੱਲ ਜੇ।
ਵੇਲ ਵੂਲ ਵੀ ਚੰਗੀ ਆ ਤੇ ਹਾਂ ਨਾ ਹੀ ਫਿਰ
ਹਾਂਜੀ ਹਾਂਜੀ, ਚਲੋ
ਹਾਂਜੀ, ਹਾਂ ਨਾ ਜੀ।
ਕਰ ਦਈਏ ਥੋੜਾ ਬਹੁਤ।
ਹਾਂਜੀ, ਚਲੋ ਥੋੜਾ ਬਹੁਤਾ ਹੋ ਜਾਊਗਾ, ਕੋਈ ਨਹੀਂ ਮੌਕੇ ਤੇ।
ਅੱਛਾ ਜੀ,
ਹਾਂ, ਕੋਈ ਥੋੜਾ ਬਹੁਤਾ ਛੋਟ ਛਾੜ ਹੋ ਜਾਊ, ਕੋਈ ਗੱਲ ਨਹੀਂ।
ਚਲੋ ਛੋਟ ਖੁੱਲੀ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਛੋਟ ਛੱਪਾ ਬਾਈ ਕਹਿੰਦਾ ਕਿ ਖੁੱਲਾ ਕਰ ਦਿਆਂਗੇ।
ਤੇ ਦੂਜੀ ਕਿੱਦਾਂ ਜੇ?
ਦੂਜੇ ਨੰਬਰ ਤੇ ਭਾਈ ਦੱਸਿਓ। ਹਾਂ।
ਦੂਜੀ ਭਾਜੀ ਸੂਈ ਨੂੰ ਅਜੇ 20-25 ਦਿਨ ਹੋਏ ਜੇ।
ਅੱਛਾ ਜੀ।
ਇਹਦਾ ਕੱਟਾ ਸਾਡੇ ਕੋਲ ਮਰਿਆ, ਸ਼ਾਇਦ ਇਹਦੀ ਵੀਡੀਓ ਪਹਿਲਾਂ ਵੇਖੀ ਹੋਊ ਕਿਸੇ ਨੇ ਸ਼ਾਇਦ ਵੀਰ ਭਰਾ ਨੇ।
ਅੱਛਾ ਜੀ, ਠੀਕ ਆ।
ਹਾਂਜੀ, ਇਹ ਥੱਲੇ ਭਾਜੀ ਮੌਕੇ ਤੇ 9 ਲੀਟਰ ਦੁੱਧ ਜੇ,
ਅੱਛਾ ਜੀ,
ਮਾਰੋ ਕੈਮਰਾ ਕੁਮਰਾ ਇੱਕ ਵਾਰੀ।
8 ਲੀਟਰ ਦੀ ਤੁਹਾਨੂੰ ਗਾਰੰਟੀ ਦਵਾਂਗੇ ਠੰਡਾ ਕਰਕੇ।
ਠੀਕ ਆ। ਦੁੱਧ ਲਓ ਜੀ 9 ਲੀਟਰ ਹੋਊਗਾ, ਪਰ 8 ਦੀ ਗਰੰਟੀ ਹੈ ਬਾਈ ਵੱਲੋਂ।
ਹਾਂ, ਪਰ ਲੋਂਦੀ ਹੈ ਜੇ, ਟੀਕਾ ਜੇ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ, ਝੂਠ ਨਹੀਂ ਮਾਰਦਾ ਹੈਗਾ।
ਲਓ ਜੀ, ਠੀਕ ਆ, ਦੋਵੇਂ ਟਾਈਮ ਹੀ।
ਹਾਂ ਠੀਕ ਆ, ਹਾਂ ਖਲੋ ਕੇ ਮਿਲਦੀ ਉਦਾਂ।
ਠੀਕ ਆ, ਠੀਕ ਆ।
ਹਾਂ, ਤੇ ਚਵਾ ਪਛਵਾ ਇਹਦਾ ਵਧੀਆ ਜੀ।
ਲਓ ਜੀ, 8 ਲੀਟਰ ਜਿਹੜਾ ਦੁੱਧ ਐਨ ਬਿਲਕੁਲ ਤਿਆਰ ਆ। ਕੱਦ ਕੁੱਦ ਚਲੋ ਇਹਦਾ ਵੀ ਚੰਗਾ ਆ ਗਿਆ ਤੇ ਹੈ ਸਿੰਗਲ ਹੱਡੀ ਆ। ਚਲੋ ਕੋਈ ਸਾਂਭਣ ਵਾਲਾ ਭਰਾ ਖੜੂ ਤੇ ਦੁੱਧੋਂ ਹੋ ਸਕਦਾ ਚਲੋ ਫਰਕ ਪਾ ਜਾਏ ਥੋੜਾ ਜਿਹਾ।
ਹਾਂਜੀ, ਬੱਚੇ ਦਾ ਬੜਾ ਹੇਰਵਾ ਕੀਤਾ ਇਹਨਾਂ ਨੇ।
ਤੇ ਲੈ ਜਾਓ ਜੀ। ਅੱਛਾ ਜੀ।
ਹਾਂ,
ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ। ਜੈਡ ਬਲੈਕ ਆ ਗਈ ਆ। ਇਹ ਕਿੰਨਵਾਂ ਸੂਆ ਸੂਈ?
ਇਹ ਭਾਜੀ ਉਹਦੇ ਦੂਜਾ ਨਹੀਂ, ਤੀਜਾ ਲਾਵਾ ਤੁਸੀਂ ਵੱਧ ਤੋਂ ਵੱਧ।
ਠੀਕ ਆ, ਠੀਕ ਆ। ਲਓ ਜੀ, ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ। ਚੱਡਾ ਚੱਡਾ ਤੁਸੀਂ ਲਾਗੇ ਤੋਂ ਵੀ ਚੈੱਕ ਕਰ ਸਕਦੇ ਜੇ।
ਹਾਂਜੀ,
ਤੇ 8 ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਆ।
ਵਧੀਆ ਠੰਡਾ ਕਰਕੇ।
ਅੱਛਾ ਜੀ।
ਹਾਂ, ਇੱਕ ਤਾਂ ਹੁੰਦਾ ਨਾ ਉਹ ਤਾਂ ਹਵਾ ਕਹਿ ਦਈਦਾ ਵਾ, ਵਧੀਆ ਠੰਡਾ ਕਰਕੇ 8 ਲੀਟਰ ਦੁੱਧ।
ਹਾਂਜੀ, ਠੀਕ ਹੈ। ਇਹਦਾ ਕਿੰਨਾ ਮੁੱਲ?
ਹਾਂਜੀ, ਬੋਲੇ ਤਾਂ ਤੁਹਾਨੂੰ ਕੀ ਕਰੀਏ,
ਬਾਕੀ ਥੋੜੀ ਜਿਹੀ ਨਾ ਵੀਡੀਓ ਛੋਟੀ ਲੱਗਦੀ ਆ, ਪਰ ਕਹਿੰਦਾ
ਹਾਂਜੀ,
ਉਹ ਲਾਗੇ ਵੱਡੀ ਵੱਜੀ ਹੈ ਨਾ।
ਮਤਲਬ ਇਹ ਮੱਝ ਵੱਡੀ ਆ ਲਾਗੇ, ਉਹਦੇ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾ ਲੇ ਵੀ ਉਹ ਬਹੁਤ ਵੱਡੀ ਆ ਮੱਝ।
ਹਾਂਜੀ ਹਾਂਜੀ, ਦਰਮਿਆਨਾ ਜਿਹਾ ਕੱਦ ਆ ਗਿਆ ਵਾ, ਨਾ ਕੋਈ ਵੱਡਾ ਨਾ ਛੋਟਾ।
ਹਾਂਜੀ ਹਾਂਜੀ, ਮਤਲਬ ਨਾਰਮਲ ਕੱਦ ਦੀ ਜੇ।
ਹਾਂਜੀ,
ਹਾਂਜੀ ਹਾਂਜੀ,
ਤੇ ਕਿੰਨੇ ਦੀ ਕਰੀਏ?
ਇਹ 60,000 ਦੀ ਭਾਈ ਦੇ ਦਈਏ।
ਨਹੀਂ ਕਰੀਏ ਮੰਨਦਾ
ਹਾਂ, ਮਾਨ ਤਾਂ ਤੁਸੀਂ ਦੱਸ ਦਿਓ।
ਕਰੋ ਫਿਰ ਵੀ ਇੱਕ ਵਾਰੀ ਦੂਰੋਂ ਆਪਾਂ ਵਾਰੀ ਆਏ ਜੇ ਵੀ ਆਪਾਂ ਰੇਟ ਪਾਉਣੇ ਨਾਲੇ ਜਾਇਜ਼, ਠੀਕ ਹੈ ਨਾ, ਵੱਧ ਰੇਟ ਨਹੀਂ ਪਵਾਈਦਾ।
ਹੈਂ, ਜਾਇਜ਼ ਭਾਈ ਦਾ ਜੇ 55,000 ਦੀ ਭਾਜੀ ਕਰ ਦਾਂਗੇ। ਹਾਂ,
ਹਾਂਜੀ ਬਗੀਚਾ ਭਾਜੀ, ਹਾਂ ਕਰ ਦਈਏ ਥੋੜਾ ਜਿਹਾ ਹੋਰ,
ਕਰ ਦਈਏ ਥੋੜਾ ਜਿਹਾ, ਕਰ ਦੋ ਨਾ, ਕਰ ਦੋ।
ਵੇਖ ਲਓ ਮਰਜ਼ੀ ਤੁਹਾਡੀ ਹੈ, ਕੀ ਕਹਿ ਸਕਦੇ ਤੁਹਾਨੂੰ, ਪਹਿਲੀ ਵਾਰ ਤੁਸੀਂ ਆਏ ਜੇ, ਤੁਹਾਨੂੰ ਨਾ ਨਹੀਂ ਕਰਨੀ
ਤੁਸੀਂ ਕਰ ਦੋ ਡਾਕਟਰ ਸਾਹਿਬ।
ਦੋ ਛੱਡੀਏ ਜਾਂ ਕਿੰਨੇ ਛੱਡ ਦਈਏ?
ਆਪਾਂ, ਜਿੱਦਾਂ ਮਰਜ਼ੀ ਕਰ ਲਓ।
ਤੇਰ ਨਹੀਂ ਛੱਡਦੇ ਕੰਮ ਫਿਰ।
ਲਓ ਤਿੰਨ ਛੱਡ ਦਈਏ, ਠੀਕ ਹੈ ਜੀ।
ਚਲੋ ਜੀ, 52,000 ਦੀ ਹਾਂ ਨਾ ਕਰ ਦਾਂਗੇ ਜੀ।
ਹਾਂ, ਨਹੀਂ ਚੰਗੀ ਝੋਟੀ
ਠੀਕ ਹੈ। ਲਓ ਜੀ, 52,000 ਜੀ।
ਤੇ ਅੱਗੇ ਟਰੈਕਟਰ ਵਿਖਾ ਦਈਏ, ਟਰੈਕਟਰ ਲੈਣਾ ਵੀਰ ਹੋਣਾ ਨਾਲ।
ਅੱਜ ਹੁਣ ਟਰੈਕਟਰ ਦਿਖਾਉਂਦੇ ਆ, ਬਿਲਕੁਲ ਜਿਹੜਾ ਨਾਰਮਲ ਰੇਟ ਪਾਤਾ ਵਾ।
52,000 ਦੀ ਚੰਗੀ ਝੋਟੀ।
ਤੇ ਬਈਆ ਚੁੱਕਿਓ ਗਲਾਸ ਅੱਗੋਂ,
575 ਆ ਭਾਜੀ।
ਹਾਂਜੀ, 575 ਜੇ।
ਮਾਡਲ
ਆ ਵੀ ਚੁੱਕ ਦੋ ਅੱਗੋਂ।
ਇਹ ਇੱਕ ਮਾਡਲ ਜੇ ਆ ਚੁੱਕ।
ਇੱਕ ਮਾਡਲ ਆ।
ਹਾਂ,
2001।
ਠੀਕ
ਟਾਇਰ ਟੱਪਾ ਵਿਖਾ ਦਿਓ ਇਹਦਾ ਲਾਗੇ
ਟਾਇਰ ਟੱਪਾ ਸੀਟ ਤੇ ਵਧੀਆ ਜੀ।
ਨਹੀਂ,
ਤੋਂ।
ਠੀਕ ਹੈ, ਠੀਕ ਹੈ।
ਚਾਰੇ ਟਾਇਰ ਟੱਪਾ ਚੌਕਾ ਹੀ ਨਵਾਂ ਤੇ
ਹਾਂ, ਚੌਕਾ ਹੀ ਨਵਾਂ ਜੇ,
ਲਓ ਜੀ, ਟਾਇਰ
ਬਾਕੀ
ਵਧੀਆ।
ਟੱਪਾ ਵੀ ਚੰਗਾ ਆ ਗਿਆ ਵਾ।
ਕੰਡੀਸ਼ਨ ਵਧੀਆ ਟਰੈਕਟਰ ਦੀ।
ਤੇ 575 ਤੇ 2001 ਮਾਡਲ।
ਹਾਂ ਹਾਂ, 2001 ਮਾਡਲ ਜੀ,
ਹਾਂ, ਇੱਕ ਦਾ ਹੀ ਮਾਰਕਾ ਠੀਕ ਆ।
ਠੀਕ ਹੈ, ਠੀਕ ਹੈ।
ਇੱਕ ਗੱਲ ਹੈ,
ਸਟਾਰਟਿੰਗ ਵਿਖਾ ਦਈਏ।
ਕੋਈ
ਸਟਾਰਟਿੰਗ ਬਹੁਤ ਵਧੀਆ, ਵੇਖ ਲਓ ਮਾਰੋ।
ਲਓ ਜੀ, ਸਟਾਰਟ ਕਰਕੇ ਵੀ ਦਿਖਾਉਂਦੇ। ਬਾਕੀ ਹੈ ਚਲੋ ਚੰਗਾ ਸਾਫ ਆ, ਟਾਇਰ ਟੱਪਾ ਵੀ
ਸਾਫ ਆ ਟਰੈਕਟਰ ਦਾ। ਕੱਲਾ ਟਰੈਕਟਰ ਹੀ ਆ ਕਿ ਹੱਲਾ ਹੱਲਾ ਵੀ ਹੈ ਭਾਈ?
ਨਹੀਂ, ਹੱਲਾਂ ਵੱਖਰੀਆਂ ਜੇ।
ਅੱਛਾ, ਹੱਲਾ
ਹਾਂ, ਦੂਜੀ ਹੈ।
ਬੈਟਰੀ ਥੋੜੀ ਠੰਡ ਦਾ ਕਰਕੇ
ਉਹ ਚੁੱਕ ਲਓ।
ਨਹੀਂ ਨਹੀਂ, ਸਟਾਰਟ ਨਹੀਂ ਕੀਤਾ ਹੈਗਾ, ਉਦੋਂ ਦਾ ਲੱਗਾ
ਇਦਾਂ ਹੀ ਲੱਗਾ ਵਾ ਜੋ
ਠੀਕ ਹੈ, ਠੀਕ ਹੈ। ਲਓ ਜੀ, ਠੰਡ ਤੇ ਕਰਕੇ ਬਾਈ ਕਹਿੰਦਾ ਥੋੜੀ ਜਿਹੀ ਬੈਟਰੀ ਬੂਟਰੀ ਵੀ ਇਹਦੀ ਕੱਢੀ,
ਵਾ।
ਬੈਟਰੀ ਬੂਟਰੀ
ਉਹਦੇ ਕਰਕੇ ਵੀ ਫਰਕ ਪੈ ਜਾਂਦਾ।
ਹਾਂਜੀ, ਕਰਦਾ।
ਬਾਕੀ ਚਲੋ ਟਾਇਰ ਟੱਪਾ ਜਿਹੜਾ ਚੌਵੇਂ ਨਵੇਂ ਵਰਗੇ ਹੀ ਅਜੇ।
ਇਹ ਭਾਜੀ ਇਹਦਾ ਕੋਈ ਮਾਡਲ ਨਾ ਵੇਖੇ, ਇਹਦੀ ਸਾਂਭ ਵੇਖੇ।
ਅੱਛਾ ਜੀ। ਹਾਂਜੀ।
ਟਰੈਕਟਰ ਅਸੀਂ ਰੱਖਿਆ, ਪੁੱਤਾਂ ਵਾਂਗੂ ਆਇਆ ਟਰੈਕਟਰ।
ਅੱਛਾ ਜੀ।
ਹਾਂ, ਬਿਲਕੁਲ ਇਹ ਨੀ ਵੀ ਕਸਾਈਆਂ ਵਾਂਗੂ ਹੀ ਆਇਆ ਹੈਗਾ।
ਅੱਛਾ ਜੀ,
ਇਹ ਤਾਂ ਜੱਟ ਲੈ ਕੇ ਇਹਦਾ ਕੰਮ ਕਰਾਇਆ ਪੂਰਾ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਇੱਕ ਨੰਬਰ ਦਾ ਕੰਮ ਇਹਦਾ ਹੋਇਆ ਜੀ।
ਲਓ ਜੀ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ, 2001 ਮਾਡਲ ਤੇ ਹਾਲਤ ਜਿਹੜੀ ਨਵੇਂ ਵਰਗੀ ਆ।
ਹਾਂਜੀ, ਨਵੀਂ ਇਹਦੀ ਹਾਲਤ 15-16 ਮਾਡਲ ਵੜ ਗਈ ਜੀ ਇਹਦੀ ਹਾਲਤ।
ਹਾਂਜੀ, ਕਿੰਨਾ ਕੁ ਮੁੱਲ ਕਰਨਾ ਇਹਦਾ?
ਮੁੱਲ ਮੈਂ ਨਾ ਭਾਜੀ 2.35 ਦਾ ਦੇ ਦਈਏ।
ਕਰ ਦਈਏ ਨਿਗਾਹ ਜਿਹਾ ਜਿੱਥੇ ਕਿ ਦੇ ਹੀ ਦੇਣਾ ਆਪਾਂ, ਜਿੱਥੇ ਕਿ ਛੱਡ ਹੀ ਦੇਣਾ।
ਜਾਇਜ਼ ਹੀ ਕਰੀਏ, ਜਾਇਜ਼ ਹੀ ਕਰੀਏ ਤਾਂ
ਜਾਇਜ਼ ਹੀ ਦੇ ਦਈਏ।
ਹਾਂਜੀ
ਬਿਲਕੁਲ ਕਿਤੇ ਦੇ ਹੀ ਦੇਣਾ ਜੀ।
2.25 ਦਾ ਭਾਜੀ ਦੇ ਦਾਂਗੇ।
2.25 ਦਾ ਮਹਿੰਗਾ ਜੀ ਤਾਂ।
ਮਹਿੰਗਾ ਨਹੀਂ ਜੇ, ਪਰ ਇਹ ਵੀ ਤੁਸੀਂ
ਨਹੀਂ, ਉਹ ਸਹੀ ਆ, ਪਰ ਤੁਸੀਂ ਪੈਸੇ ਬੜੇ ਲਾਏ ਟਰੈਕਟਰ ਤੇ।
ਇਹ ਮਾਡਲ ਦੇ ਹਿਸਾਬ ਨਾਲ ਤੁਸੀਂ ਆਂਦੇ ਜਿਹੜਾ ਮਹਿੰਗਾ ਵਾ, ਪਰ ਟਰੈਕਟਰ ਕਿਤੇ ਵਾਹ ਕੇ ਵੇਖੋਗੇ ਸਾਲ 6 ਮਹੀਨੇ ਫੇਰ ਵੇਖਿਓ ਤੁਸੀਂ।
ਹਾਂਜੀ। ਨਹੀਂ, ਟਰੈਕਟਰ ਦਾ ਮੈਨੂੰ, ਟਰੈਕਟਰ ਦਾ ਸਾਨੂੰ ਪਤਾ ਸਾਫ਼ ਆ ਪੂਰਾ, ਕਿਉਂਕਿ ਮੰਨ ਲਓ ਜੇ ਆਪਾਂ ਹਿਸਾਬ ਲਾਈਏ, ਤੁਸੀਂ ਚਾਰੇ ਟਾਇਰ ਹੀ ਨਵੇਂ ਪਾਏ ਆ, 80-90 ਹਜ਼ਾਰ ਦੇ ਟਾਇਰ ਹੀ ਆ।
ਹਾਂਜੀ, ਚਵੇਂ ਟਾਇਰ ਨਵੇਂ ਪਾਏ ਆਪਾਂ।
ਆਹੋ, ਟਾਇਰ ਹੀ ਹਿਸਾਬ ਨਾਲ।
ਆਹ ਟਾਇਰ ਹੀ ਠੀਕ ਹੈ, ਨੀ ਗੱਲ ਹੈਗੀ।
ਮੈਂ ਉਹ ਗੱਲ ਸਹੀ ਆ, ਚੱਲ ਥੋੜਾ ਜਿਹਾ ਆਪਾਂ ਜਾਇਜ਼ ਕਰ ਦਈਏ, ਕੋਈ ਵੀਰ ਭਰਾ ਨੂੰ ਚਲੋ ਫਾਇਦਾ ਜੀ।
ਹਾਂ, ਫਾਇਦਾ ਹੋ ਜੂਗਾ। ਚਲ ਹੋਰ 5000 ਛੱਡ ਦਾਂਗੇ, 20 ਦਾ ਦੇ ਦਾਂਗੇ।
ਹਾਂਜੀ, 2.20 ਦਾ।
ਹਾਂ
ਚਲੋ ਕੋਈ ਨਹੀਂ, ਬਾਕੀ ਕੋਈ ਵੀਰ ਹਨਾ।
ਠੀਕ ਹੈ। ਲਓ ਜੀ, ਮੌਕੇ ਤੇ ਚਲੋ ਮਾਣ ਤਾਨ ਜ਼ਰੂਰ ਕਰ ਦਿਓ। ਲਓ ਜੀ, 2.20 ਦਾ ਬਾਈ ਕਹਿੰਦਾ ਕਿ ਦੇ ਦਾਂਗੇ ਤੇ ਨਵੇਂ ਵਰਗੀ ਕੰਡੀਸ਼ਨ ਆ।
ਆ 5000 ਦਾ ਤੇ ਪੰਪੜੀ ਆ ਗਾੜੀ ਤੇ।
ਠੀਕ ਆ, ਠੀਕ ਆ। ਤੇ ਬੰਪਰ ਬੰਪਰ ਵੇਖ ਸਕਦੇ ਜੀ, ਟਾਇਰ ਟੱਪਾ ਬਿਲਕੁਲ ਚੌਵੇਂ ਨਵੇਂ ਵਰਗੇ ਹੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਗੇਟ ਦਾ, ਲਿਫਟ ਦਾ ਕੰਮ ਸਭ ਹੋਇਆ ਓਕੇ ਆ ਲੰਮੇ।
ਠੀਕ ਹੈ।